ਸ਼੍ਰੋਮਣੀ ਗੁਰਦੁਆਰਾ ਪਰੰਦਰ ਕ੍ਰਿਟੀਰੀਆ ਬੋਲਤਾ ਸੀ ਬਣਾਈਆ ਉਹਨਾਂ ਤੇ ਬਹੁਤ ਵੱਡੇ ਕਾਪੜੇ ਹੋਏ ਨੇ ਉਸ ਦਾ ਇਹ ਹੈ ਕਿ 1 ਤੋਂ ਲੈ ਕੇ 100 ਤੱਕ ਕੋਈ ਘਰ ਦਾ ਨੰਬਰ ਹੀ ਨਹੀਂ 0 ਨੰਬਰ ਤੇ 100 ਘਰ ਦੀ ਵੋਟ ਪੜ ਗਈ ਪੰਜਾਬ ਚ ਕੋਈ ਇਹ ਜਗ੍ਹਾ ਨਹੀਂ ਪੰਜਾਬੀ ਦੀ ਜਿਹਦਾ ਆਪਦਾ ਘਰ ਨਾ ਹੋਵੇ ਤੇ ਉਹਦਾ ਆਪਦਾ ਨੰਬਰ ਨਾ ਹੋਵੇ ਇਸ ਤਰ੍ਹਾਂ ਹੋਏ ਤੇ ਬਾਕੀ ਇਸ ਤਰ੍ਹਾਂ ਹੋਇਆ ਹੈ ਕਿ ਜੋ ਸਿੱਖ ਤਰਫ ਦੀ ਡੈਫੀਨੇਸ਼ਨ ਹੈ ਉਹਦੇ ਉਲਟ ਜਾ ਕੇ ਜੋ ਸਿੱਖ ਹੈ ਹੀ ਨਹੀਂ ਨਾਮ ਦਾ ਨਾ ਕੌਰ ਤੇ ਸਿੰਘ ਹੈ ਉਹਨਾਂ ਨੇ ਬੋਟਾ ਹਜ਼ਾਰਾਂ ਦੇ ਤਰ੍ਹਾਂ ਚ ਬੜੀਆਂ ਪਈਆਂ ਨੇ ਇਸ ਤਰ੍ਹਾਂ ਦੇ ਹਜ਼ਾਰਾਂ ਹੀ ਕੇਸ ਹੈਗੇ ਜਿਹੜੇ ਅਸੀਂ ਕੁਝ ਮਿਸਾਲ ਦੇ ਕੇ ਜੱਜ ਸਾਹਿਬ ਨੂੰ ਦੱਸ ਕੇ ਆਏ ਆ ਉਹਨਾਂ ਤੋਂ ਟਾਈਮ ਲਿਆ ਕਿ ਰਿਵਿਊ ਆਸਤੇ ਸਾਨੂੰ ਟਾਈਮ ਹੋਰ ਦਿਓ ਕੰਪਲੇਂਟਾਂ ਤੇ ਢਾਲ ਇਹ ਕਿਹਾ ਕਿ ਤੁਸੀਂ ਇਹਨਾਂ ਦਾ ਰੋਸ ਲਓ ਤਾਕੇ ਜਿਹੜਾ ਧਰਮ ਹੈ ਜਿਵੇਂ ਮੁਸਲਮਨ ਧਰਮ ਆਇਆ ਜਾਂ ਈਸਾਈ ਧਰਮ ਹੈ ਜਾਂ ਹਿੰਦੂ ਧਰਮ ਹੈ ਜਿਵੇਂ ਜੁੱਧੇ ਹੈ ਜੇ ਉੱਥੇ ਜਾ ਕੇ ਕਹੀਏ ਕਿ ਬਲਵਿੰਦਰ ਸਿੰਘ ਭੁੰਡਰ ਜਾ ਕੇ ਉਹਦਾ ਮੱਠ ਦਾ ਪ੍ਰਧਾਨ ਬਣੇਗਾ ਕੀ ਬਣ ਸਕਦਾ ਕੋ ਮਨ ਲੇਗਾ ਜੇ ਕੋ ਵਸਈ ਦਾ ਕਹੀਏ ਬਾਬਰੀ ਮਸਜਿਦ ਦਾ ਸੀਬਾ ਸਾਹਿਬ ਬਣਨੇ ਕੋ ਬਣ ਲੇਗਾ ਤੇ ਫਿਰ ਪਲਾ ਸਿੱਖ ਧਰਮ ਦਾ ਜਿਹੜਾ ਹਰਿਮੰਦਰ ਸਾਹਿਬ ਦੁਨੀਆ ਦਾ ਸਭ ਤੋਂ ਉੱਚਤਮ ਤੇ ਲੇਟੈਸਟ ਧਰਮ ਹੈ ਉਹਦੇ ਚ ਜਿਹੜੇ ਬੰਦੇ ਉਸ ਧਰਮ ਚ ਆਸਥਾ ਹੀ ਨਹੀਂ ਰੱਖਦੇ ਜਿਨ੍ਹਾਂ ਨੂੰ ਧਰਮ ਦਾ ਗਿਆਨ ਹੀ ਹੈ ਨਹੀਂ ਅਗਰ ਇਹ ਬੋਟਾ ਬਣਾ ਕੇ ਤੇ ਬੋਟਾ ਦੇ ਜਰੀਏ ਉੱਥੇ ਵੱਢ ਜਾਂਦੇ ਰਹੇ ਐਦੂ ਵੱਡਾ ਧੱਕਾ ਕੌਮ ਨਾਲ ਕੋ ਹੋ ਨਹੀਂ ਸਕਦਾ ਇਸ ਕਰਕੇ ਇਹਦੇ ਵਾਸਤੇ ਅਸੀਂ ਸਾਰੇ ਬੋਕੇ ਆਏ ਆ ਇਹਦੇ ਚ ਧਾਮੇ ਸਾਹਿਬ ਵੀ ਨਾਲ ਹੀ ਸਨ ਦੇਖਿਆ ਸੀ ਉਹ ਜ਼ਰੂਰੀ ਸੀ ਚਲੇ ਗਏ ਨੇ ਬਾਕੀ ਅਸੀਂ ਸਾਰੇ ਖੜੇ ਆ ਚੀਬਾ ਸਾਹਿਬ ਹੋਰ ਸਭ ਡੀਟੇਲ ਚ ਕਾਨੂੰਨੀ ਤੌਰ ਤੇ ਆ ਜਿਹੜਾ ਸਾਰਾ ਅਸੀਂ ਦੇਖਿਆ ਇਸ ਤਰ੍ਹਾਂ ਇਹ ਸਾਰਾ ਡੀਟੇਲ ਚ ਦੱਸ ਦੇਣਗੇ ਦੇਖੋ ਟੋਟਲ ਕਿੰਨਿਆਂ ਦੇ ਬੋਟਾ ਜਿਹੜੀ ਆ ਦੇਖੋ ਮੇਨ ਜਿਹੜੀ ਤੁਹਾਨੂੰ ਸਾਰਾ ਇਹ ਮੈਂ ਦੱਸ ਦੇਣੇ ਕਿੰਨਾ ਕਿ ਜੋੜ ਜੋ ਮਸਲਾ ਹੈ ਕਿ ਸਰਕਾਰੀ ਦਖਲ ਅੰਦਾਜ਼ੀ ਦੇ ਨਾਲ ਸਿੱਖ ਸੰਸਥਾਵਾਂ ਨੂੰ ਖੋਣ ਦੀ ਜਿਹੜੀ ਵੱਡੀ ਸਾਜ਼ਿਸ਼ ਹੈ ਉਹ ਇੱਕ ਵਾਰੀ ਫੇਰ ਇੱਥੇ ਅਰਵਿੰਦ ਕੇਜਰੀਵਾਲ ਦੇ ਹਕੂਮਤ ਦੇ ਉੱਤੇ ਭਗਵੰਤ ਮਾਨ ਦੀ ਸਰਕਾਰ ਜਿਹੜੀ ਹੈ ਉਹ ਦਿੱਲੀ ਵਾਲਿਆਂ ਦੇ ਸਹਿਯੋਗ ਦੇ ਨਾਲ ਉਹਨੂੰ ਸਿਰੇ ਚੜ੍ਹਨਾ ਚਾਹੁੰਦੀ ਹੈ ਜਦੋਂ ਵੋਟਾਂ ਦੀ ਰਜਿਸਟ੍ਰੇਸ਼ਨ ਦਾ ਕੰਮ ਸ਼ੁਰੂ ਹੋਇਆ ਸੀ ਤੁਹਾਨੂੰ ਯਾਦ ਹੈ ਕਿ ਉਦੋਂ ਵੀ ਅਸੀਂ ਗੁਰਦੁਆਰਾ ਇਲੈਕਸ਼ਨ ਕਮਿਸ਼ਨ ਕੋਲੇ ਜਾਂ ਸਾਹਿਬ ਕੋਲੇ ਆਏ ਸੀ ਤੇ ਅਸੀਂ ਉਦੋਂ ਸਾਡੀ ਸ਼ਿਕਾਇਤ ਸੀ ਕਿ ਅਸੀਂ ਚਾਹੁੰਦੇ ਹਾਂ ਕਿ ਜੈਨੂਇਨ ਵੋਟਰ ਰਜਿਸਟਰ ਹੋਣ ਤੇ ਉਹਦੇ ਵਾਸਤੇ ਸੂਬੇ ਦੀ ਸਰਕਾਰ ਜਿਹੜੀ ਹੈ ਕੋਈ ਸਹਿਯੋਗ ਨਹੀਂ ਕਰ ਰਹੀ ਸਾਡੇ ਸਿੱਖ ਸੰਸਥਾਵਾਂ ਗੁਰਦੁਆਰਾ ਕਮੇਟੀਆਂ ਅਕਾਲੀ ਵਰਕਰ ਐਸਜੀਪੀਸੀ ਮੈਂਬਰ ਉਹ ਵੋਟਾਂ ਬਣਾ ਕੇ ਲੈ ਕੇ ਜਾਂਦੇ ਸੀ ਤੇ ਅੱਗੇ ਆਉਣਾ ਕੰਨੀ ਕੀਤੀ ਜਾਂਦੀ ਸੀ ਕਿ ਕੱਲਾ-ਕੱਲਾ VOTER ਆਵੇ ਜਾਣਬੁੱਝ ਕੇ ਡਿਸਕਰੇਜ ਕੀਤਾ ਜਾਂਦਾ ਸੀ ਫਿਰ ਫੋਟੋ ਦੀ ਸ਼ਰਤ ਲੱਗੀ ਫਿਰ ਉਧਾਰ ਕਾਰਡ ਦੀ ਸ਼ਰਤ ਲੱਗੀ ਪਰ ਫਿਰ ਵੀ ਜਿਹੜੀਆਂ ਸਾਰਿਆਂ ਨੇ ਰਲ ਕੇ ਤੇ ਮਿਹਨਤ ਕਰਕੇ ਤੇ ਆਪਣੀਆਂ ਵੋਟਾਂ ਜਿਹੜੀਆਂ ਉਹ ਜਮ੍ਹਾਂ ਕਰਾਈਆਂ ਸੀ ਵਕ-ਵਕ ਰਟਰਨਿੰਗ ਅਫਸਰਾਂ ਕੋਲ ਹੁਣ ਪਹਿਲਾ ਇਹ ਕਿ ਜਿਹੜੀਆਂ ਜੈਨੂਇਨ ਵੋਟਾਂ ਉੱਤੇ ਜਮ੍ਹਾਂ ਹੋਈਆਂ ਵੱਡੇ ਪੱਧਰ ਤੇ ਉੱਤੇ ਪੰਜਾਬ ਭਰ ਚ ਕੰਪਲੇਂਟ ਹੈ ਕਿ ਉਹ ਵੋਟਾਂ ਗਾਇਬ ਹੈ ਕਿਉਂਕਿ ਇਹਨਾਂ ਨੂੰ ਪਤਾ ਲੱਗ ਗਿਆ ਕਿਉਂਕਿ ਸਰਕਾਰ ਦੇ ਕੋਲ ਸਾਰਾ ਤੰਤਰ ਹੈ ਤੇ ਇਹਨਾਂ ਨੂੰ ਲੱਗਿਆ ਵੀ ਇਹ ਵੋਟਾਂ ਜਿਹੜੀਆਂ ਨੇ ਇਹ ਜੈਨੂਇਨ ਵੋਟਾਂ ਨਹੀਂ ਜੇ ਇਹ ਵੋਟਾਂ ਪਈਆਂ ਤੇ ਫਿਰ ਤੇ ਸਾਡੀ ਗਲਤੀ ਬਣਨੀ ਜੋ ਕੁਝ ਅਸੀਂ ਕਰਨਾ ਚਾਹੁੰਦੇ ਆ ਤੇ ਅਖੀਰਲੇ ਦਿਨਾਂ ਦੇ ਵਿੱਚ ਸਰਕਾਰਾਂ ਦੀਆਂ ਬੀਐਲ ਨੂੰ ਹਦਾਇਤਾਂ ਚੜੇਗੀਆਂ ਕਿ ਹੁਣ ਦੇਖਣ ਦੀ ਕੋਈ ਲੋੜ ਨਹੀਂ ਆਪਣੀਆਂ ਵੋਟਰ ਲਿਸਟਾਂ ਚੱਕੋ ਤੇ ਇਹਨਾਂ ਤੋਂ ਇਲਾਵਾ ਜਿਹੜੇ ਬਾਕੀ ਆ ਭਾਵੇਂ ਗੈਰ ਸਿੱਖ ਆ ਭਾਵੇਂ ਪੱਤੇ ਤੈਂ ਭਾਵੇਂ ਉਹ ਨੌਨ ਅਲੀਜੀਬਲ ਬੰਦਾ ਉਹਨੂੰ ਜਿਵੇਂ ਮਰਜ਼ੀ ਭਾਵੇਂ ਉਹਨੇ ਅਪਲਾਈ ਨਹੀਂ ਵੀ ਕੀਤਾ ਇਹ ਵੀ ਕੰਪਲੇਂਟ ਆ ਕਿ ਜਿਨ੍ਹਾਂ ਨੇ ਫਾਰਮ ਵੀ ਨਹੀਂ ਭਰਿਆ ਇਹਨਾਂ ਦਾ ਫਾਰਮ ਵੀ ਸੀ ਨਾਡ ਦੇ ਆਧਾਰ ਕਾਰਡ ਵੀ ਸੀ ਨਾਡ ਫੋਟੋ ਵੀ ਸੀ ਤੇ ਅਖੀਰ ਦੇ ਉੱਤੇ ਇੰਨੀ ਖੁੱਲੀ ਛੁੱਟੀ ਹੋ ਗਈ ਵੀ ਹੁਣ ਫਾਰਮ ਦੀ ਵੀ ਲੋੜ ਨਹੀਂ ਤੇ ਤੁਸੀਂ ਚੱਕ ਕੇ ਜਾ ਕੇ ਤੇ ਮੋਟਾ ਉਹ ਬਣਾ ਦੇ ਇਸ ਕਰਕੇ ਇਹ ਸਾਰੇ ਅਸੀਂ ਜੋ ਕੱਲ ਸਾਡੇ ਐਸਜੀਪੀਸੀ ਮੈਂਬਰਸ਼ਿਪ ਉਹਨਾਂ ਨੇ ਸਮੂਥ ਦਿੱਤੇ ਸੀ ਉਹ ਕੱਲਾ ਕੱਲਾ ਮਾਰ ਕਰਕੇ ਤੇ ਉਹ ਜੱਜ ਸਾਹਿਬ ਨੂੰ ਦੇ ਕੇ ਆ ਤੇ ਵੱਡੀ ਜਿਹੜੀ ਗੱਲ ਹੈ ਕਿ ਸਾਡੇ ਧਰਮ ਦਾ ਸਾਡਾ ਫੰਡਾਮੈਂਟਲ ਜਿਹੜਾ ਰਹਿ ਜਾਂਦਾ ਸਾਡੀ ਰਹਿਤ ਬਰਿਆਦਾ ਦਾ ਜਿਹੜਾ ਬੇਸਿਕ ਕੁਐਸਚਨ ਹੈ ਉਹਨੂੰ ਨਜ਼ਰ ਅੰਦਾਜ਼ ਕੀਤਾ ਜਾਵੇ ਤੇ ਇਹ ਸਾਡੇ ਜਿਹੜੀ ਫਰੀडम ਆਫ ਰਿਲੀਜਨ ਹੈ ਇਹ ਬਸ ਸਮਝਾ ਉਹਦੇ ਉੱਤੇ ਬਹੁਤ ਵੱਡਾ ਡਾਕਾ ਇਹ ਹੁਣ ਸਿੱਖ ਰਹਿਤ ਬਰਿਆਦਾ ਇਹ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਜਾਰੀ ਕੀਤੀ ਹੋਈ ਇਹ ਰਹਿਤ ਮਰਿਆਦਾ ਹੈ ਇਸ ਸਾਰੀ ਦੁਨੀਆ ਦੇ ਵਿੱਚ ਕਿਤੇ ਵੀ ਕੋਈ ਸਿੱਖ ਬੈਠਾ ਤੇ ਇਸ ਰਹਿਤ ਮਰਿਆਦਾ ਨੂੰ ਜਿਹੜਾ ਉਹ ਜਿਹੜਾ ਉਹਦੇ ਮੁਤਾਬਕ ਚੱਲਦਾ ਆਪਣੇ ਜੋ ਸੰਸਕਾਰ ਨੇ ਉਹਦੇ ਚਾਹੇ ਜਨਮ ਦੇ ਸੰਸਕਾਰ ਨੇ ਚਾਹੇ ਵਿਆਹ ਸ਼ਾਦੀ ਦੇ ਸੰਸਕਾਰ ਨੇ ਚਾਹੇ ਮਰਤਕ ਦੇ ਸੰਸਕਾਰ ਨੇ ਜਾਂ ਹੋਰ ਜੋ ਸਾਡੇ ਬੁਨਿਆਦੀ ਅਸੂਲ ਨੇ ਸਿੱਖ ਧਰਮ ਦੇ ਉਹ ਸਾਰੇ ਦੇ ਸਾਰੇ ਸਿੱਖ ਰਹਿਤ ਬ੍ਰਿਹਾਦਾ ਅਰੇ ਸਾਡੇ ਧਰਬ ਦਾ ਆਪਣਾ ਦਰੂਨੀ ਮਸਲਾ ਹੁਣ ਸਿੱਖ ਰਹਿਤ ਬ੍ਰਿਹਾਦਾ ਦੇ ਵਿੱਚ ਜਿਹੜਾ ਜਨਮ ਤੇ ਨਾਮ ਸੰਸਕਾਰ ਹੈ ਇਹ ਅਸੀਂ ਕਰਤੀਆਂ ਜੱਜ ਸਾਹਿਬ ਨੂੰ ਵੀ ਦੇ ਕੇ ਆਇਆ ਕਿ ਇਹਦੇ ਵਿੱਚ ਸਪਸ਼ਟ ਲਿਖਿਆ ਹੋਇਆ ਕਿ ਜਿਹੜਾ ਸਾਡਾ ਨਾਮ ਕਰਨ ਦੀ ਵਿਧੀਆ ਉਹ ਕੀ ਹੁੰਦੀ ਆ ਕਿ ਜਦੋਂ ਬੱਚਾ ਪੈਦਾ ਹੁੰਦਾ ਗੁਰੂ ਘਰ ਚ ਜਾਣਾ ਉੱਥੇ ਜਾ ਕੇ ਜਿਹੜੀ ਅਰਦਾਸ ਕਰਾਈ ਜਾਂਦੀ ਹੈ ਉਥੇ ਹੁਕਮਨਾਮਾ ਲਿਆ ਜਾਂਦਾ ਜਿਹੜੇ ਵਾਕ ਦਾ ਪਹਿਲਾ ਸ਼ਬਦ ਹੁੰਦਾ ਉਹ ਤੇ ਬੱਚੇ ਦਾ ਨਾਮ ਰੱਖਿਆ ਜਾਂਦਾ ਤੇ ਪਿੱਛੇ ਹਦਾਇਤ ਕੀ ਆ ਲੜਕੇ ਦੇ ਨਾਮ ਪਿੱਛੇ ਸਿੰਘ ਸ਼ਬਦ ਅਤੇ ਲੜਕੀ ਦੇ ਨਾਮ ਪਿੱਛੇ ਕੌਰ ਸ਼ਬਦ ਲਗਾਇਆ ਜਾਂਦਾ ਇਹ ਬੇਸਿਕ ਜਿਹੜੀ ਹੈ ਸਾਡੀ ਇੱਕ ਪਛਾਣ ਹੈ ਕਿ ਜੇ ਸਿੱਖ ਦੇ ਘਰ ਬੱਚਾ ਹੁੰਦਾ ਬੱਚੀ ਹੁੰਦੀ ਆ ਤੇ ਰਹਿਤ ਮਰਿਆਦਾ ਦੇ ਵਿੱਚ ਦਰਜ ਜਿਹੜੀ ਨਾਮਕੰਤੀ ਵਿਧੀ ਹੈ ਉਹਦੇ ਮੁਤਾਬਿਕ ਹੁਣ ਕੋਈ ਕਾਨੂੰਨ ਬਣਦਾ ਤੇ ਜਿਹੜੇ ਸਾਡੇ ਬੁਨਿਆਦੀ ਧਰਮ ਦੇ اصول ਨੇ ਉਹਦੇ ਉੱਤੇ ਕੋਈ ਕਾਨੂੰਨ ਨਹੀਂ ਬਣ ਸਕਦਾ ਕਿਉਂਕਿ ਕਾਨੂੰਨ ਨੇ ਵੀ ਜੇ ਸਿੱਖਾਂ ਵਾਸਤੇ ਕਾਨੂੰਨ ਬਣਨਾ ਹੈ ਤਾਂ ਜਿਹੜੇ ਸਿੱਖਾਂ ਦੇ ਬੁਨਿਆਦੀ اصول ਨੇ ਜੋ ਮर्यादा ਉਹਦੇ ਤੋਂ ਸਹਿਤ ਲੈਣੀ ਆ ਜੇ Hindu ਭਰਾਵਾਂ ਵਾਸਤੇ ਬਣਦਾ ਤੇ ਉਹਨਾਂ ਦੇ ਬੁਨਿਆਦੀ ਜਿਹੜੇ ਧਰਮ ਦੇ ਸੂਲ ਹੈ ਉਹਦੇ ਮੁਤਾਬਕ ਲੈਣੀ ਆ ਤੇ ਮੁਸਲਮਾਨ ਭਰਾਵਾਂ ਦਾ ਬਣਦਾ ਕੁਛੇਨ ਦਾ ਬਣਦਾ ਉਹਦੇ ਮੁਤਾਬਕ ਲੈਣੀ ਹੋਣ ਜਿਹੜੀਆਂ ਅਸੀਂ ਵੋਟ ਲਿਸਟਾਂ ਉਹਨਾਂ ਨੂੰ ਦਿੱਤੀਆਂ ਉੱਥੇ ਕਿਤੇ ਉਹਨਾਂ ਦੇ ਨਾਵਾਂ ਦੇ ਪਿੱਛੇ ਕਿਤੇ ਸਿੰਘ ਕੌਰ ਨਹੀਂ ਕਿਉਂਕਿ ਇਲੈਕਸ਼ਨ ਹੀ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਆ ਵੈਸੇ ਕੋਈ ਸਰਕਾਰੀ ਇਲੈਕਸ਼ਨ ਹੋਵੇ ਸਰਕਾਰ ਦੀ ਹੋਵੇ ਕਮੇਟੀ ਦੀ ਹੋਵੇ ਪੰਚਾਇਤੀ ਹੋਵੇ ਅਸੀਂ ਕਦੇ ਕੋਈ ਤਰ੍ਹਾਂ ਜ ਸਾਰੇ ਦਾ ਹੱਕ ਹੁੰਦਾ ਪਰ ਇਹ ਕਿਉਂਕਿ ਗੁਰਦੁਆਰਾ ਪ੍ਰਬੰਧ ਹੈ ਇਹਦੇ ਵਿੱਚ ਕੰਡੀਸ਼ਨ ਹੈ ਜੋ ਜਿਹੜੀ ਹੈ ਕਿ ਸਿੱਖ ਪਰਿਵਾਰਾਂ ਦੀਆਂ ਜਿਹੜੀਆਂ ਵੋਟਾਂ ਪੈਣੀਆਂ ਇਸ ਕਰਕੇ ਅਸੀਂ ਜੱਜ ਸਾਹਿਬ ਨੂੰ ਇਹ ਸਾਰੀਆਂ ਚੀਜ਼ਾਂ ਡਾਕੂਮੈਂਟ ਦੇ ਕੇ ਆਏ ਆ ਕਿ ਇਹਦਾ ਅੰਧੇਰ ਗਰਦੀ ਹੈ ਜੋ ਇਸ ਵੇਲੇ ਸਰਕਾਰ ਕਰ ਰਹੀ ਹੈ ਤੇ ਕਮਿਸ਼ਨ ਦੀ ਬੜੀ ਵੱਡੀ ਜ਼ਿੰਮੇਵਾਰੀ ਹੈ ਕਿ ਇਸ ਕੰਮ ਨੂੰ ਰੋਕ ਕੇ ਇੱਕ ਤਰੀਕ ਵਧਾ ਇੱਕ ਸਾਰੀਆਂ ਚੀਜ਼ਾਂ ਦੀ ਪੜਤਾਲ ਕਰਾਓ ਤੇ ਜਿੰਨਾ ਅਫਸਰਾਂ ਨੇ ਇਹ ਕੰਮ ਕੀਤੇ ਆ ਉਹਨਾਂ ਦੇ ਖਿਲਾਫ ਐਕਸ਼ਨ ਹੋਣਾ ਚਾਹੀਦਾ ਕਿਉਂਕਿ ਅਫਸਰਾਂ ਨੇ ਕੰਮ ਜਿਹੜਾ ਕਰਨਾ ਹੁੰਦਾ ਉਹ ਉਸੂਲ ਦੇ ਮੁਤਾਬਕ ਕੰਮ ਕਰਨਾ ਹੁੰਦਾ ਪੋਲੀਟੀਕਲ ਹਿਦਾਇਤਾਂ ਦੇ ਉੱਤੇ ਕਦੀ ਜਿਹੜੇ ਅਫਸਰ ਕੰਮ ਕਰਦੇ ਆ ਉਹਨਾਂ ਦੇ ਖਿਲਾਫ ਐਕਸ਼ਨ ਹੋਣਾ ਚਾਹੀਦਾ ਸੋ ਅੱਜ ਸਾਡੇ ਕਾਰਜਕਾਰੀ ਪ੍ਰਧਾਨ ਸਾਹਿਬ ਅਵਿੰਦਰ ਸਿੰਘ ਭੁੱਦਰ ਸਾਹਿਬ ਜਿਹੜੇ ਐਸਜੀਪੀਸੀ ਦੇ ਪ੍ਰਧਾਨ ਜੀ ਸਰਦਾਰ ਦਰ ਸਿੰਘ ਧਾਰੀ ਸਾਹਿਬ ਸਾਡੇ ਜਿਹੜੇ ਸਾਫਤਾ ਪ੍ਰਧਾਨ ਸਰਦਾਰ ਸੁਖੀਰ ਸਿੰਘ ਬਾਦਲ ਸਾਹਿਬ ਸਰਦਾਰ ਹੀਰਾ ਸਿੰਘ ਜੀ ਗਾਵਲੀਆ ਸਾਹਿਬ ਸਾਡੇ ਪਾਰਲੀਮੈਂਟਰੀ ਬੋਰਡ ਦੇ ਮੈਂਬਰ ਨੇ ਸਰਦਾਰ ਅਮਰਜੀਤ ਸਿੰਘ ਚਾਹੜਾ ਸਾਹਿਬ ਐਸਜੀਪੀਸੀ ਵੱਲੋਂ ਅਸ਼ਦੀਪ ਸਿੰਘ ਕਲੇਰ ਸਾਡੇ ਸਪੋਰਟਸਮੈਨ ਆ ਸਾਰਾ ਸਾਡਾ ਡੈਡੀਕੇਸ਼ਨ ਅਸੀਂ ਧੰਨਵਾਦ ਕਰਦੇ ਹਾਂ ਜਨ ਸਾਹਿਬ ਦਾ ਕਿ ਉਹਨਾਂ ਨੇ ਬਹੁਤ ਖੁੱਲਾ ਸਮਾਂ ਦੇ ਕੇ ਤੇ ਸਾਰੀ ਗੱਲ ਨੂੰ ਸੁਣੀ ਆ ਔਰ ਅਸੀਂ ਆਸ ਵੀ ਕਰਦੇ ਹਾਂ ਉਹਨਾਂ ਤੋਂ ਕਿ ਸਾਨੂੰ ਇਨਸਾਫ ਜਿਹੜਾ ਸਾਰੀ ਸਿਕ ਕੌਮ ਨੂੰ ਦੇਣਾ ਉਹਨਾਂ ਦੀ ਬੜੀ ਵੱਡੀ ਜ਼ਿੰਮੇਵਾਰੀ ਆ ਔਰ ਉਹਨਾਂ ਤੋਂ ਅਸੀਂ ਆਸ ਮੰਗਦਾ ਕਿ ਉਹ ਸਾਡੀਆਂ ਬੇਨਤੀਆਂ ਦੇ ਉੱਤੇ ਉਹਨੂੰ ਪ੍ਰਵਾਨ ਕਰ ਲੈਣ ਕਿੰਨੇ ਦੇ ਵੋਟਾਂ ਨੇ ਜਾਨੀ ਬਣਦੀ ਹੈ ਜੀ ਸੈਂਡ ਕਰਨ ਦੀ ਮੰਗ ਕੀਤੀ ਗਈ ਹੈ ਟੋਟੋ ਘੱਟ ਦੇਖੋ ਅਸੀਂ ਤਾਂ ਹੁਣ ਇਹ ਚਾਹੁੰਦੇ ਹਾਂ ਕਿ ਆ 31 ਮਾਰਚ ਤੱਕ ਕਿਉਂਕਿ ਹੁਣ ਤਾਂ ਕੱਲ ਲਾਸਟ ਡੇਟ ਆ ਤੇ ਐਡਾ ਵੱਡਾ ਜੋ ਕੁਝ ਸਾਹਮਣੇ ਆ ਰਿਹਾ ਸਾਡੇ ਫਰਮਾਚ ਰਲਣ ਦੀ ਤਾਂ ਅਸੀਂ ਨਾਲ ਅਰਜੀ ਵੀ ਦਿੱਤੀ ਆ ਉਹਨਾਂ ਦਾ ਹਲੇ ਵੋਟਾਂ ਦੀ ਸੰਬੰਧੀ ਮਰੀਅਤ ਤੇ ਦਾਵੇ ਦਰਾਜ ਕਿੱਥੇ ਹੋ ਜਾਣਗੇ ਕਿੰਨੀ ਕਿੰਨੀ ਇਹ ਬਹੁਤ ਵੱਡਾ ਕੰਮ ਹੈ ਇਹਦੀ ਪੜਤਾਲ ਹੋਣੀ ਇਹ ਘਟੋ ਘਟ ਅਸੀਂ ਉਹਨਾਂ ਨੂੰ ਕਿਹਾ ਕਿ 31 ਮਾਰਚ ਤੱਕ ਇਹਨੂੰ ਅੱਗੇ ਵਧਾਓ ਇਹ ਕਿੰਨੀ ਇਨਕੁਆਰੀ ਕਰੋ ਸਰ ਜੀ ਕਿੰਨੀਆਂ ਕਿ ਵੋਟਾਂ ਨੇ ਚਿਮਾ ਸਾਹਿਬ ਤੁਹਾਨੂੰ ਲੱਗਦਾ ਅੰਦਾਜ਼ਾ ਲੱਗਦਾ ਹਜ਼ਾਰਾਂ ਦੀ ਕਿੰਨੀ ਹਜ਼ਾਰਾਂ ਦੀ ਕਿੰਨੀ ਨੰਬਰ ਹੈ ਕੋਈ ਨੰਬਰ ਹੈ ਪੂਰੀਆਂ ਨੰਬਰ ਇਹ ਤਾਂ ਕਿ ਇਹਨੇ ਹਲਕੇ ਦਾ ਹਲੇ ਤੁਸੀਂ ਲੱਲ ਜਦੋਂ ਹਜ਼ਾਰਾਂ ਤੇ ਕਹਿ ਰਹੇ ਆ ਆ ਥੋੜੇ ਹਲਕੇ ਨੇ ਜਿਹੜੇ ਸਬੂਤ ਅਸੀਂ ਨਾਲ ਲਾਏ ਆ ਉਹਦੇ ਵਿੱਚ ਹੀ ਸਾਰੀ ਸਾਰੀ ਗੜਬੜਾ ਟੋਟਲ ਹੁਣ ਕਿੰਨੇ ਵੋਟਰ ਬਣ ਗਏ ਉਹ ਦੱਸਿਆ ਉਹਨੇ ਦੱਸਿਆ ਵੀ ਘਰਾਂ ਦੇ ਨਾਲ ਹੀ ਹਨ ਜੀਰੋ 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 ਲਿਖ ਕੇ ਸਾਰੀ ਲਿਸਟ ਤੇ ਵੋਟਾਂ ਬੜਾਤੀ ਟੋਟਲ ਹੁਣ ਕਿੰਨੇ ਵੋਟਰ ਬਣ ਗਏ ਟੋਟਲ ਹੁਣ ਤੱਕ ਕਿੰਨੇ ਵੋਟਰ ਉਹ ਤਾਂ ਉਹ ਐਸਾ ਹਰ ਨਾ ਤਾਂ ਬਹੁਤ ਬੜੇ ਹੁੰਦੇ ਨਹੀਂ ਉਹ ਸਾਡੇ ਕੋਲ ਤੇ ਨਹੀਂ ਉਹ ਸਰਕਾਰੀ ਹੈ ਕਿ ਜੇ ਤੁਸੀਂ ਉਹਦੇ ਕੋਲ ਲਓ ਸਾਡੇ ਕੋਲ ਤੇ ਹੈ ਕਿ ਜਾਲੀ ਬਹੁਤ ਬਣ ਗਿਆ ਪੰਨ ਸਿੰਘ ਜੈਵਾਨਾਂ ਦੀ ਮੀਟਿੰਗ ਸਰਦ ਕੀਤੀ ਗਈ ਹੈ ਸ਼ਾਇਦ ਸੱਤ ਮੈਂਬਰੀ ਕਮੇਟੀ ਨੂੰ ਲੈ ਕੇ ਰਸੇ ਜਾ ਰਹੇ ਹੈ ਉਸ ਬਾਬਾ ਦਾ ਪਾਣੀ ਫੈਬਰੀ ਕਮੇਟੀ ਨੂੰ ਬਣਾ ਦੇ ਮੈਂ ਅਸੀਂ ਤੇ ਅੱਜ ਜਿਹੜਾ ਸਾਡਾ ਅੱਜ ਦਾ ਇਸ਼ੂ ਹੈ ਉਹ ਸਿਰਫ ਬੰਦਾ ਕੰਮ ਹੈ ਮੀਟਿੰਗਾਂ ਉਹ ਦਗਾਤਾਰ ਹੁੰਦੀਆਂ ਨੇ ਬਈਆਂ ਪੰਥ ਕਾਰਜਵਾਸੀ ਇਸ ਕਰਕੇ ਕਿਸ ਪਰਪਜ ਵਾਸਤੇ ਸੱਦੀਆ ਤੋ ਹੀ ਦੱਸ ਸਕਦੇ ਆ ਸਾਡਾ ਜਿਹੜਾ ਵੱਡੇ ਅਸੀਂ ਪੰਥ ਕਾਰਜਵਾਸੀ ਆਏ ਆ ਉਹਦੀ ਜਿਹੜੀ ਸਾਰੀ ਡਿਟੇਲ ਆਪਾਂ ਸਰੋ ਸਾਹਿਬ ਨੇ ਕੀ ਕਿਹਾ ਤੁਹਾਨੂੰ ਨਹੀਂ ਉਹਨਾਂ ਨੇ ਸੁਣਿਆ ਉਹਨਾਂ ਨੇ ਹਰ ਗੱਲ ਕੀਤੀ ਉਹਨਾਂ ਨੇ ਕਹਿ ਮੈਂ ਉਹਨਾਂ ਨੇ ਇਸ ਕਰਤਾ ਉਹਨਾਂ ਨੇ ਮੈਂ ਤਾਂ ਹੀ ਤਾਰੀਫ ਕੀਤੀ ਹੈ ਕਿ ਪੂਰਾ ਉਹਨਾਂ ਨੇ ਸਮਾਂ ਦਿੱਤਾ ਸਾਰੀ ਗੱਲ ਸੁਣੀ ਹੈ ਸਾਡਾ ਕੋਟਾ ਵੀ ਸੁਣਿਆ ਆਪ ਵੀ ਉਹ ਜੱਜ ਨੇ ਹਮਾਰੋਕ ਨੇ ਕਰਨੇ ਸਾਰੇ ਕਿਦਾਂ ਪਰਤਾਲ ਦਾ ਵਿਸ਼ਾ ਹੈ ਕਿਉਂਕਿ ਪਰਤਾਲ ਹੋਏਗੀ ਫਿਰ ਹਲ ਕੱਢਣ ਦਾ ਭਰੋਸਾ ਕਿ ਕਿਸਮਾ ਬਣਾਉਂਦਾ ਹੈ ਹੁੰਦਾ ਸਰ ਨੇ ਲਿਖਤੀ ਰੂਪ ਚ ਕੱਲ ਮੈਂ ਤੁਹਾਨੂੰ ਦੱਸ ਦਿੱਤਾ ਸੀ ਕਿ ਜਿਵੇਂ ਬਾਟੀਆਂ ਨੂੰ ਜ਼ਿੰਮੇਵਾਰੀਆਂ ਦਿੱਤੀਆਂ ਸੀ ਉਹਨਾਂ ਨੂੰ ਵੀ ਫਰੀਦਕੋਟ ਹਲਕੇ ਦੇ ਨਗਰਾਨੀ ਜ਼ਿੰਮੇਵਾਰੀ ਸਦਾ ਗੁਰਪ੍ਰਤਾ ਸਿੰਘ ਬਟਾਲਾ ਦੀ ਲਗਾ ਦਿੱਤੀ। ਪਾਚੀ ਨਰਾਸੀ ਕਿ ਸਰ ਪਾਰਟੀ ਚਮਨਜੀਤ ਰਾਤ ਮੈਂ ਯਾਦਾਂ ਵੀ ਗੱਲ ਕੀਤੀ ਹੈ ਹੋਈਏ ਸਰ ਯਾਦਾਂ ਦੀ ਗੱਲ ਕੀਤੀ ਹੈ ਆ ਪੜ ਕੇ ਸੁਣਾਏ ਹਾਂ ਕਾਰਰ ਸਿੰਘ ਵਾਲੀ ਗੱਲ ਸਹਿਤ ਤਾਰੀ ਵੀ ਕੁਵਾਰਡ ਸੀਗਾ ਕਾਰਸਿਕ ਤਾਂ ਉਹਨਾਂ ਦੇ ਨਹੀਂ ਉਹ ਉਹ ਹਾਈ ਕੋਰਟ ਨੇ ਆਲਦੇ ਵੀ ਡਿਸਾਈਡ ਹੋ ਗਿਆ ਪਹਿਲਾਂ ਜਿੱਦੇ ਵੋਟ ਬਣ ਚੁੱਕੇ ਤਾਂ ਰਹਿਤ ਉਹ ਰਹਿਤਾ ਦੀ ਗੱਲ ਕਰ ਰਹੇ ਹੋ ਕਾਰਰ ਸਿੰਘ ਤੋਂ ਵੀ ਲਾਂਦੇ ਨੇ ਕਿਹੜੇ ਪਰ ਨਾਲ ਨਾਲ ਦੂਜੇ ਕੰਡੀਸ਼ਨਾਂ ਵੀ ਹੈ ਨਾ ਤੇ ਕਿਹਸਾ ਤਾਰੀ ਹੋਣਾ ਚਾਹੀਦਾ ਪਤਾ ਤਾਂ ਹੋਣਾ ਕਿਹਸਾ ਤਾਰੀ ਹੋਣਾ ਗੁਰਬਾਨੀ ਜਾਣਦਾ ਹੋਣਾ ਇਹ ਤਾਂ ਇਹ ਤਾਂ ਅਸੀਂ ਇਤਰਾਜ਼ ਵਾਲੀ ਗੱਲ ਕੀਤੀ ਹੈ ਵੀ ਜਿਹੜੀ ਚੀਜ਼ ਨਹੀਂ ਹੈ ਇਹ ਤਾਂ ਪੱਕਾ ਪਿਆ ਸੀ ਪਿਛਲੀ ਲੱਗੀ ਇਹ ਰਾਸ਼ਖ ਵਿੱਚ ਕਈ ਸਿੱਖ ਪਰਿਵਾਰ ਨੇ ਉਹਨਾਂ ਦੀ ਕੋਈ ਪ੍ਰੋਬਲਮ ਨਹੀਂ। ਨਹੀਂ ਸੁਣੋ ਕਮਿਊਨਿਟੀ ਦੇ ਤਾਂ ਕੋਈ ਪ੍ਰੋਬਲਮ ਸਿੱਖ ਧਰਮ ਵਿੱਚ ਕਮਿਊਨਿਟੀ ਦੀ ਕੋਈ ਪ੍ਰੋਬਲਮ ਹੈ। ਕੋਈ ਵੀ ਹੈ ਤੁਸੀਂ ਤੜਕੇ ਕੇਸ ਦਾੜੀ ਰੱਖ ਕੇ ਅੰਮਰ ਸ਼ਕਲੋ ਤੁਸੀਂ ਗੁਰਸਿੱਖ ਬਣ ਜਾਓ ਹੈਡ ਗਰੰਥੀ ਬਣ ਜਾਓ ਸਾਡੇ ਸਿੱਖ ਧਰਮ ਦਾ ਤੇ ਤਨ ਬਹੁਤ ਕਰੀ ਨਹੀਂ ਸਕਦਾ। ਲਗਾਤਾਰ ਧਰਮ ਪਰਵਰਤਨ ਬਹੁਤ ਹੋ ਰਿਹਾ ਹੈ। ਕੁਐਸਚਨ ਬਹੁਤ سارے ਬਣ ਗਏ ਆ। ਪੰਜਾਬ ਸਭ ਤੋਂ ਜ਼ਿਆਦਾ ਇਹ ਮਾਝੇ ਦੇ ਵਿੱਚ ਦੇਖਣ ਨੂੰ ਆਸੀਂ ਐਹੀ ਗੱਲ ਤੁਹਾਡੇ ਸਾਹਮਣੇ ਚਾਉਂਦੇ ਪਹਿਨ ਕਿ ਜਿੱਦਾਂ ਤੁਸੀਂ ਲੈ ਸਿੱਖਾ ਦੀਆਂ ਬੁਤਾਂ ਦਰਜ ਕਰੀ ਜਾ ਰਹੇ ਹੋ ਇਹਦਾ ਕੱਲ ਨੂੰ ਤੁਸੀਂ ਹੋਰ ਬਣਾ ਜੋ ਤੇ ਲੱਖਾਂ ਦੀ ਗਿਣਤੀ ਚ ਜਿਹੜੇ ਆ ਬਣਦੇ ਸਾਡੇ ਖਾਤੇ ਪੈ ਜਾਣੇ ਇਹਨਾਂ ਚੀਜ਼ਾਂ ਤੋਂ ਵੀ ਸੁਚੇਤ ਰਹਿਣੀ ਚਾਹੀਦੀ ਕਿ ਇੱਦਾਂ ਵੀ ਐਂਕੜੇ ਪਿਆਰ ਹੁੰਦੇ ਆ। ਜੀ ਮਰਸਾਬ ਇੱਕ ਗੱਲ ਸਪਸ਼ਟ ਕਰਾ ਜੀ। ਕਿ ਮੈਂ ਇੱਕ ਗੱਲ ਸਪਸ਼ਟ ਕਰਾਂ। ਤੁਸੀਂ ਕਿਹਾ ਸੀ ਕਿ ਜਿਹੜੇ ਨਰਾਜ਼ ਦੇ ਬਾਕੀ ਲੀਡਰ ਨੇ ਉਹ ਪਹਿਲਾਂ ਸ਼ਾਸਨੀ ਕਮੇਟੀ ਸਾਹਮਣੇ ਪੇਸ਼ ਹੋਣ ਆਪਣਾ ਪੱਖ ਰੱਖਣ। ਕੀ ਹੁਣ ਜਿੱਦਾਂ ਬੀਬੀ ਜ਼ਗੀਰ ਕੌਰ ਹੋਣ ਢੇਰ ਸਾਰੇ ਮੁੰਡੇ ਜਿਨੇ ਵੀ ਨਰਾਜ਼ ਲੀਡਰ ਸੀ ਕਿਉਂ ਉਹਨਾਂ ਚ ਪਾਰਟੀ ਸ਼ਾਮਲ ਨਹੀਂ? ਜਾਂ ਫਿਰ ਉਹਨਾਂ ਦੀ ਜਿੱਦਾਂ ਬਡਾਲਾ ਸਾਹਿਬ ਅਸੀਂ ਅਸੀਂ ਤੇ ਜੋ ਕਿਹਾ ਸੀ ਉਸ ਤੇ ਸਟੈਂਡ ਕਰਦੇ ਹਾਂ। ਤੈਨੂੰ ਲੱਗਾ ਕੋਈ ਉਦੋਂ ਦੀ ਤਬਦੀਲੀ ਨਹੀਂ ਆ ਉਹ ਦਰ ਸਾਹਮਣੇ ਇੱਕ ਕਦਮ ਉਧਰ ਦੇ ਅੱਗੇ ਕਰ ਦਿੱਤਾ ਕਿ ਜੇ ਕੋਈ ਨਹੀਂ ਆਇਆ ਤਾਂ ਵੀ ਪਤਾ ਤੁਹਾਡਾ ਜੀ